ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਹੁਕਮਾਂ ਵਾਲੀ, ਹਰਿਆਣਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਬਾਈ ਹੈਪੀ ਦੇ ਖੇਤ ਆਏ ਆ। ਇਹਨਾਂ ਨੇ ਆਪਣੀ ਚਾਂਦ ਹਾਈਬ੍ਰਿਡ ਸੀਡ ਕੰਪਨੀ ਦੀ ਵੈਰਾਈਟੀ ਗੋਲਡਨ 1133 ਬਾਸਮਤੀ ਹਾਈਬ੍ਰਿਡ ਲਾਈ ਆ। ਬਾਈ ਜੀ ਨੇ ਟਰਾਇਲ ਤੌਰ ਤੇ ਇੱਕ ਪੈਕਟ ਲੈ ਕੇ ਆਏ ਸੀਗੇ ਆਪਣੇ ਰਤੀਏ ਤੋਂ। ਸੋ ਹੈਪੀ ਬਾਈ ਜੀ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਨੂੰ ਵੈਰਾਈਟੀ ਕਿਵੇਂ ਲੱਗੀ, ਕਿੰਨਾ ਖਰਚਾ ਆਇਆ ਇਹਦੇ ਤੇ। ਸਾਰੀ ਇਕਸਾਰ ਖੜੀ ਆ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹ ਲਾਸਟ ਖੰਭੇ ਤੱਕ ਇਕਸਾਰ ਖੜੀ ਆ ਸਾਰੀ। ਕਿਸਾਨ ਵੀਰ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਕਿੰਨਾ ਖਰਚਾ ਆਇਆ, ਕਿੰਨੀਆਂ ਸਪਰੇਹਾਂ ਹੋਈਆਂ ਤੇ ਪਾਣੀ ਕਿਵੇਂ ਆ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਜੀ?
ਨਾਮ ਆਪਣਾ ਹੈਪੀ ਵੀਰੇ।
ਤੇ ਪਿੰਡ ਜੀ?
ਪਿੰਡ ਹੁਕਮਾਂ ਵਾਲੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ।
ਮੋਬਾਈਲ ਨੰਬਰ ਦੱਸ ਦਿਓ ਆਪਣਾ।
9588183048।
ਇਹ ਵੈਰਾਈਟੀ ਤੁਸੀਂ ਪਹਿਲੀ ਵਾਰ ਲਾਈ ਜੀ?
ਪਹਿਲੀ ਵਾਰ ਜੀ, ਪਹਿਲੀ ਵਾਰ।
ਇਹ ਤੁਸੀਂ ਰਤੀਆ ਤੋਂ ਸੀਡ ਲੈ ਕੇ ਆਏ?
ਹਾਂਜੀ, ਰਤੀਆ ਤੋਂ ਲੈ ਕੇ ਆਏ, ਚੈੱਕ ਕਰਨ ਵਾਸਤੇ ਲਿਆਂਦਾ ਜੀ ਬਸ।
ਠੀਕ ਹੈ ਬਾਈ ਜੀ, ਇਹ ਵੈਰਾਈਟੀ ਕਿਵੇਂ ਲੱਗੀ ਬਾਈ ਜੀ?
ਵੈਰਾਈਟੀ ਬਹੁਤ ਵਧੀਆ ਲੱਗੀ ਜੀ। ਦੂਜੇ ਨਾਮ ਨਾਰਮਲ ਖਰਚਾ, ਕੋਈ ਖਰਚਾ ਨਹੀਂ ਕਰਿਆ ਵੀਰੇ, ਆਮ ਜਿਹਾ ਹੀ ਖਰਚਾ ਕਰਿਆ।
ਅੱਛਾ ਜੀ।
ਕੋਈ ਮੰਨ ਲਾ ਚੱਲਣ 'ਚ ਦਿੱਕਤ ਨਹੀਂ।
ਠੀਕ ਹੈ ਜੀ।
ਕੋਈ ਪਾਣੀ ਧਾਣੀ ਦਾ ਨਹੀਂ, ਕੋਈ ਪਾਣੀ ਵੀ ਠੀਕ ਠਾਕ ਹੀ ਹੈ, ਕੋਈ ਐਡਾ ਚੰਗਾ ਨਹੀਂ।
ਕਿੰਨੇ ਦਿਨ ਹੋ ਗਏ ਜੀ ਖੇਤ 'ਚ ਟਰਾਂਸਪਲਾਂਟ ਕਰੇ ਨੂੰ?
ਟਰਾਂਸਪਲਾਂਟ ਵੀਰੇ ਯਾਰ ਐਵੇਂ ਤੈਨੂੰ ਕਹਿ ਦਿਆਂ, ਮੰਨ ਲਾ ਨਾਰਮਲ 90 ਦਿਨਾਂ ਲਗਭਗ ਜੀ ਬਸ ਯਾਰ।
90 ਦਿਨ ਹੋ ਗਏ?
ਹਾਂਜੀ ਵੀਰੇ।
ਵੈਸੇ ਪੱਕ ਕੇ ਤਿਆਰ ਹੀ ਆ?
ਪੱਕ ਕੇ ਤਿਆਰ ਹੈ ਬਸ।
ਤੇ ਆਪਣੇ ਏਰੀਏ ਦੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਚਾਹਾਂ, ਬਹੁਤ ਵਧੀਆ ਵੈਰਾਈਟੀ ਹੈ ਵੀਰੇ ਦੂਜਿਆਂ ਨਾਲੋਂ। ਜਿਵੇਂ ਦੂਜਿਆਂ ਝੰਡਾ ਝੁੰਡਾ ਜ਼ਿਆਦੇ ਆ, ਚੱਲਣ 'ਚ ਦਿੱਕਤ ਹੀ ਜ਼ਿਆਦੇ ਆਉਂਦੀ ਹੈ ਮਾੜੇ ਮਾੜੇ ਪਾਣੀ ਤੇ।
ਕੋਈ ਫੰਗਸ ਦੀ ਕੋਈ?
ਨਾ ਨਾ, ਕੋਈ ਦਿੱਕਤ ਨਹੀਂ ਵੀਰ ਜੀ।
ਝੰਡਾ ਪੱਤਾ ਕੋਈ ਹੋਰ?
ਇੱਕ ਵੀ ਡੱਕਾ ਦੇਖਣ ਨੂੰ ਝੰਡੇ ਦਾ ਡੱਕਾ ਦੇਖਣ ਨੂੰ ਵੀ ਨਹੀਂ ਝੰਡੇ ਦਾ।
ਹੈਂ? ਅੱਛਾ ਜੀ।
ਨਾ ਜੀ।
ਕਿਸਾਨ ਵੀਰਾਂ ਨੂੰ ਕੀ ਕਹੋਗੇ ਆਪਣੇ ਏਰੀਏ ਨੂੰ ਵੀ ਕਿੱਲਾ 2 ਕਿੱਲੇ ਲਾਓ ਅਗਲੇ ਸਾਲ?
ਜ਼ਰੂਰ ਚੈੱਕ ਕਰਨਾ ਹੱਕ ਬਣਦਾ ਵੀਰੇ।
ਹਾਂਜੀ।
ਮਾੜੇ ਪਾਣੀ ਤੇ ਚੱਲਣ ਵਾਲਾ ਵੈਰਾਈਟੀ ਆ, ਵਧੀਆ ਸੋਹਣੀ ਚੱਲਣ ਵਾਲੀ ਵੈਰਾਈਟੀ ਆ।
ਪਾਣੀ ਕਿਹੋ ਜਿਹਾ ਬਈ ਆਪਣਾ?
ਪਾਣੀ ਠੀਕ ਹੀ ਐ, ਐਵੇਂ ਤੈਨੂੰ ਕਹਿ ਦਈਏ ਕੋਈ ਖਾਸ ਚੰਗਾ ਕਿਤੇ ਵੀ ਨਹੀਂ ਹੈਗਾ ਆਪਣੇ ਏਰੀਏ ਨੇੜੇ।
ਕੋਈ ਨਹਿਰ ਦਾ ਲੱਗਦਾ ਪਾਣੀ ਬਈ?
ਨਾ, ਨਹਿਰ ਦਾ ਪਾਣੀ ਹੈਗਾ ਐਵੇਂ ਕਿ।
ਹੈਗਾ ਗਾ?
ਹਾਂਜੀ।
ਅੱਛਾ ਜੀ।
ਵੀ ਮੰਨ ਲਾ ਕੁੱਲ ਮਿਲਾ ਕੇ ਦੂਜੀਆਂ ਵੈਰਾਈਟੀਆਂ ਵੀ ਨੇ, ਦੂਜੀ ਨਾਲੋਂ ਚੱਲਣ 'ਚ ਸੋਹਣੀ ਚੱਲਦੀ ਹੈ।
ਠੀਕ ਹੈ ਬਾਈ ਜੀ, ਤੇ ਵੈਰਾਈਟੀ ਤੋਂ ਖੁਸ਼ ਹੋ ਤੁਸੀਂ ਪੂਰੇ?
ਪੂਰਾ ਖੁਸ਼ ਆ ਬਾਈ ਜੀ, ਬਾਕੀ ਦੇਖੋ ਸਾਹਮਣੇ ਖੜਾ।
ਬਾਕੀ ਝਾੜ ਆਊਗਾ ਉਦੋਂ ਵੀ ਰਿਪੋਰਟ ਦਿਓ ਸਾਨੂੰ।
ਜ਼ਰੂਰ ਬਾਈ ਜੀ।
ਰੇਟ ਕੀ ਲੱਗਿਆ?
ਹਾਂਜੀ।
ਠੀਕ ਹੈ ਜੀ। ਹਾਂਜੀ ਕਿਸਾਨ ਵੀਰੋ, ਕਿਸਾਨ ਵੀਰ ਨਾਲ ਗੱਲਬਾਤ ਕਰਵਾਈ ਹੈਪੀ ਸਿੰਘ ਨਾਲ। ਇਹ ਕਹਿੰਦੇ ਸਾਨੂੰ ਝਾੜ ਦੀ ਰਿਪੋਰਟ ਵੀ ਦੇਵਾਂਗੇ, ਵੈਰਾਈਟੀ ਬਹੁਤ ਸੋਹਣੀ ਹੈ, ਕਿਸਾਨਾਂ ਨੂੰ ਕਿੱਲਾ 2 ਕਿੱਲੇ ਜ਼ਰੂਰ ਟਰਾਈ ਕਰਨੀ ਚਾਹੀਦੀ ਹੈ। ਬਾਕੀ ਝਾੜ ਦੀ ਰਿਪੋਰਟ ਵੀ ਦੇਣਗੇ। ਜੋ ਵੀ ਕਿਸਾਨ ਵੀਡੀਓ ਦੇਖ ਰਹੇ ਆ, ਸਾਰੇ ਕਿਸਾਨਾਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।